ਲੋ, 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 ਪਿੱਛੇ।
ਬੋਲੇ ਸੋ ਨਿਹਾਲ।
ਗੱਜ ਕੇ ਜੈਕਾਰਾ ਲਗਾਵੇ, ਨਿਹਾਲ ਹੋ ਜਾਵੇ, ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ
ਚਲੋ, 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 ਚਲੋ। ਧੱਕਾ ਮਾਰੋ ਇੱਥੇ, ਬਸ। ਇੱਥੇ ਕੰਟਰੋਲ ਕਰੋ।
ਗੋਬਿੰਦ ਸਿੰਘ, ਹੱਕ ਰਾਖਣ ਜ਼ੋਰ ਗੁਰੂ ਗੋਬਿੰਦ ਸਿੰਘ।
ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਂ ਰਹੇ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਜਿਹਦਾ ਦਾ ਧਿਆਨ ਕਰਕੇ ਬੋਲੋ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਆਪ ਜੀ ਦੇ ਪਾਵਨ ਪਵਿੱਤਰ ਤਪ ਅਸਥਾਨ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜੀ ਦੀ 2025 ਦੀ ਯਾਤਰਾ ਆਰੰਭ ਹੋ ਰਹੀ ਹੈ ਜੀ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਕੇ ਹਜ਼ੂਰ ਅਰਦਾਸ ਬੇਨਤੀ ਜੋਦੜੀ ਹੈ ਜੀ। ਆਪ ਜੀ ਦੇ ਪਾਵਨ ਪਵਿੱਤਰ ਸਰੂਪ ਨਿਜ ਅਸਥਾਨਾਂ ਤੋਂ ਪ੍ਰਕਾਸ਼ ਅਸਥਾਨਾਂ ਤੋਂ ਲਿਆਂਦੇ ਗਏ ਹਨ। ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਚੜ੍ਹਦੀਆਂ ਕਲਾ ਕਰਨੀਆਂ। ਸਮੂਹ ਮੈਨੇਜਮੈਂਟ ਟਰਸਟ, ਸਾਰੇ ਸੇਵਾਦਾਰ, 418 ਇੰਡੀਪੈਂਡੈਂਟ ਫੀਲਡ ਕੰਪਨੀ ਦੇ ਭਾਰਤੀ ਫੌਜ, ਉੱਤਰਾਖੰਡ ਪੁਲਿਸ ਪ੍ਰਸ਼ਾਸਨ ਤੇ ਜਿੰਨੀਆਂ ਵੀ ਸੰਗਤਾਂ ਨੇ ਮਹਾਰਾਜ ਜੀ ਹਾਜ਼ਰੀਆਂ ਭਰਨੀਆਂ ਹਨ, ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀਆਂ ਕਲਾ ਕਰਨੀ ਹੈ। ਯਾਤਰਾ ਆਰੰਭ ਕਰਵਾ ਕਰਕੇ ਨਿਰਵਿਘਨਤਾ ਸਹਿਤ ਸੰਪੂਰਨ ਕਰਾਉਣੀ ਜੀ। ਇਸ ਵੇਲੇ ਆਪ ਜੀ ਕੇ ਹਜ਼ੂਰ ਸ੍ਰੀ ਆਨੰਦ ਸਾਹਿਬ ਜੀ ਕੇ ਭੋਗ ਜੀ ਕੀ ਅਰਦਾਸ। ਭੁੱਲ ਚੁੱਕ ਮਾਫ ਕਰਨੀ, ਕੜਾਹ ਪ੍ਰਸ਼ਾਦ ਦੀਆਂ ਦੇਗਾਂ ਹਾਜ਼ਰ ਹਨ, ਦਰ ਪ੍ਰਵਾਨ ਹੋਣ। ਪ੍ਰਵਾਨੀਆਂ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ ਮਹਾਰਾਜ।
ਟੋਨੀ।
ਨਾਮ
ਚੜ੍ਹਦੀ ਕਲਾ ਤੇਰੇ ਸਰਬੱਤ ਦਾ ਭਲਾ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰ ਦਇਆ ਨਿਧ ਮਹਿਮਾ ਅਗਾਧ ਬੋਧ। ਨਮੋ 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 ਨੇਤ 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 ਹੈ। ਦਰਸ਼ਨ ਦੇਖ ਜੀਆ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਪ੍ਰਭ ਕੀਤਾ ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤਹੂ ਨਾਹੀ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤਹੂ ਨਾਹੀ। ਸਾਚੇ ਸਾਹਿਬ ਸੋ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ। ਰਹਾਉ। ਸਭ ਜੀ ਤੇਰੇ ਦਇਆਲਾ, ਆਪਣੇ ਭਗਤ ਕਰਹਿ ਪ੍ਰਤਪਾਲਾ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਵੱਡਿਆਂ ਭਾਗਾਂ ਵਾਲੇ ਹੋ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਤਿਨਾਂ ਦੇ ਪਾਵਨ ਪਵਿੱਤਰ ਤਪ ਅਸਥਾਨ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਵਾਸਤੇ ਆਏ ਹੋ। ਸੋ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬੜੀ ਰਹਿਮਤ, ਬਖਸ਼ਿਸ਼, ਕਿਰਪਾ ਕੀਤੀ ਹੈ, ਜੋ ਅੱਜ 2025 ਦੀ ਯਾਤਰਾ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜੀ ਦੀ ਆਰੰਭਤਾ ਹੋਈ ਹੈ। ਸਾਡੀ ਹੱਥ ਜੋੜ ਕੇ ਬੇਨਤੀ ਹੈ ਭਾਈ ਗੁਰਮੁਖ ਪਿਆਰਿਓ, ਯਾਤਰਾ ਦੀ ਆਰੰਭਤਾ ਹੋ ਗਈ ਹੈ, ਆਪ ਜੀ ਦਰਸ਼ਨ ਇਸ਼ਨਾਨ ਵਾਸਤੇ ਆਓ, ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸੋ ਜਿਹੜੀਆਂ ਸੰਗਤਾਂ ਨੇ ਜਾਣਾ ਹੋਵੇ ਤੇ ਕੜਾਹ ਪ੍ਰਸ਼ਾਦੀ ਦੇਗ ਦਾ ਵਰਤਾਰਾ ਹੋਵੇ, ਕਿਉਂਕਿ ਇਸੇ ਕਰਕੇ ਆਪਾਂ ਅਰਦਾਸ ਕਰ ਦਿੱਤੀ ਹੈ। ਜਿਹੜੀਆਂ ਸੰਗਤਾਂ ਨੇ ਜਾਣਾ ਹੋਵੇ, ਮਹਾਰਾਜ ਜੀ ਨੂੰ ਨਮਸਕਾਰ ਕਰਕੇ ਤੇ ਜਾ ਸਕਦੇ ਨੇ। ਤੇ
ਇਹ ਗੁਰਦੁਆਰਾ ਸਾਹਿਬ ਦੇ ਬਾਹਰ ਪ੍ਰਸ਼ਾਦ, ਅਰਦਾਸ ਤੋਂ ਬਾਅਦ ਪ੍ਰਸ਼ਾਦ ਦੀ ਸੇਵਾ। ਵਾਹਿਗੁਰੂ ਜੀ ਕੀ ਫਤਿਹ। ਇਹ ਨਾਲ ਬਰਫੀ ਵੀ ਮਿਲੀ ਹੈ ਜੀ ਆਪਾਂ ਨੂੰ, ਨਾਲੇ ਪ੍ਰਸ਼ਾਦ ਮਿਲਿਆ। ਹਾਂਜੀ ਦੋਸਤੋ, ਹੁਣ ਅਰਦਾਸ ਤੋਂ ਬਾਅਦ ਵਾਪਸ ਚੱਲੇ ਆਂ। ਦੇਖੋ ਤੁਸੀਂ ਆਲੇ ਦੁਆਲੇ ਦਾ ਵਿਊ, ਕਿੰਨੀ ਜ਼ਿਆਦਾ ਸੰਗਤ ਪਹੁੰਚ ਗਈ ਇੱਥੇ। ਸਮਾਂ ਲਗਭਗ 12 ਵੱਜਣ ਵਾਲੇ ਨੇ, ਹਨਾ? 11:45 ਹੋ ਗਏ। ਦੇਖੋ ਪਿੱਛੇ ਕਿੰਨੀ ਸੰਗਤ ਆਈ ਹੈ, ਜਿਹੜੀ ਹੁਣ ਅਰਦਾਸ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਵਾਪਸੀ ਹੈ। ਕੁਝ ਜਿਹੜੇ ਯਾਤਰੀ ਨੇ ਉਹ ਗੋਬਿੰਦ ਧਾਮ ਰੁਕਣਗੇ ਤੇ ਕੁਝ ਯਾਤਰੀ ਜਿਹੜੇ ਗੋਬਿੰਦ ਘਾਟ ਜਾਣਗੇ। ਆਪਾਂ ਵੀ ਦੇਖਦੇ ਹਾਂ ਕਿੱਥੇ ਤੱਕ ਦਾ ਪੈਂਡਾ ਆਪਾਂ ਕੱਢ ਸਕਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਅੱਗੇ, ਤੁਸੀਂ ਸਾਡੇ ਨਾਲ ਬਣੇ ਰਹੋ। ਇੱਧਰ ਵਾਸ਼ਰੂਮ ਵਗੈਰਾ ਬਣੇ ਨੇ, ਜਦੋਂ ਆਪਾਂ ਐਂਟਰੀ ਵੇਲੇ ਹੀ ਖੱਬੇ ਹੱਥ। ਇਹ ਦੇਖੋ ਲੇਡੀਜ਼ ਤੇ ਜੈਂਟਸ ਲਈ, ਇਹ ਵੀ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਸੰਗਤ ਦੇ ਦਰਸ਼ਨ ਪਾਓ, ਨਾਲੇ ਗੁਰੂ ਘਰ ਦੇ। ਪਹਿਲਾਂ ਆਪਾਂ ਜਦੋਂ ਐਂਟਰ ਕੀਤੇ ਆ, ਉਦੋਂ ਪੌੜੀਆਂ ਵਾਲੇ ਰਸਤੇ ਆਏ ਆ, ਪਰ ਇੱਧਰਲਾ ਇਹ ਪਲੇਨ ਆ ਰਸਤਾ। ਦੇਖੋ ਪਹੁੰਚ ਗਏ ਵੀਰ ਹੁਣੀ ਵੀ। ਇਹ ਰਸਤੇ ਤੇ ਵੀ ਬਹੁਤ ਜ਼ਿਆਦਾ ਬਰਫ਼ਬਾਰੀ ਹੋਈ ਹੈ। ਆਹ ਦੇਖੋ ਕਿਵੇਂ ਪਈ ਆ ਬਰਫ਼ ਇੱਥੇ। ਵਾਹਿਗੁਰੂ, ਵਾਹਿਗੁਰੂ। ਹੁਣ ਆਪਾਂ ਵਾਪਸ ਚੱਲੇ ਆਂ ਬਰਫ਼ ਵਾਲੇ ਰਸਤੇ ਦੇ ਵਿੱਚੋਂ ਦੀ, ਪਰ ਜਿੱਥੋਂ ਆਪਾਂ ਤੁਰ ਰਹੇ ਹਾਂ ਇੱਥੇ ਬਰਫ਼ ਸਾਫ਼ ਹੈ, ਕਿਉਂਕਿ ਫੌਜੀ ਵੀਰਾਂ ਨੇ ਸਾਫ਼ ਕਰਤਾ ਸੀਗਾ ਰਸਤਾ। ਇੱਕ ਆਹ ਨਵਾਂ ਸ਼ੈੱਡ ਬਣਿਆ ਇਸ ਵਾਰ, ਉਹ ਵੀ ਦੇਖੋ ਤੁਸੀਂ, ਕਿਉਂਕਿ ਸੰਗਤ ਕਈ ਵਾਰ ਮੀਂਹ ਕਣੀ ਦੇ ਵਿੱਚ ਇੱਥੇ ਫਸ ਜਾਂਦੀ ਹੈ, ਉਹਦੇ ਲਈ ਇਹ ਸ਼ੈੱਡ ਵਗੈਰਾ ਬਣਾਇਆ। ਜਾਂ ਜਿਹੜੇ ਇੱਥੇ ਕੰਮ ਕਰਦੇ ਨੇ ਕਾਂਡੀ ਵਾਲੇ ਜਾਂ ਟੋਕਰੀਆਂ ਵਾਲੇ, ਉਹਨਾਂ ਦੇ ਵੀ ਕੰਮ ਆਉਂਦੀ ਹੈ ਜਗ੍ਹਾ। ਦੇਖੋ ਹੁਣ ਤੁਸੀਂ ਬੱਦਲਵਾਈ ਕਿਵੇਂ ਨਜ਼ਰ ਆ ਰਹੀ ਹੈ। ਤੇ ਉਧਰ ਸਾਹਮਣੇ ਕੁਛ ਸੰਗਤ ਜਿਹੜੀ ਪੌੜੀਆਂ ਰਾਹੀਂ ਉਤਰ ਰਹੀ ਆ। ਬੱਦਲਵਾਈ ਦੇ ਵਿੱਚ ਥੋੜ੍ਹਾ ਧੁੰਦਲਾ ਦਿਖਾਈ ਦੇ ਰਿਹਾ। ਤੇ ਇੱਧਰ ਕੁਛ ਸੰਗਤ ਹੈ ਜਿਹੜੀ ਆਪਣੇ ਨਾਲ ਦੀ ਵੀ, ਇਹ ਆਪਣੇ ਪਲੇਨ ਰਸਤੇ ਵਿੱਚ ਦੀ ਆ ਰਹੀ ਹੈ। ਆਹ ਦੇਖੋ ਤੁਸੀਂ ਪਿੱਠੂਆਂ ਵਾਲੇ ਕਿਵੇਂ ਲੈ ਕੇ ਆ ਰਹੇ ਨੇ। ਲਓ ਜੀ, ਹੁਣ ਅਸੀਂ ਵੀ ਨੀਚੇ ਉਤਰ ਰਹੇ ਹਾਂ। ਦੇਖੋ ਸਾਡੇ ਨਾਲ ਕਿੰਨੀਆਂ ਸੰਗਤਾਂ ਬਰਫ਼ ਦੇ ਵਿੱਚੋਂ ਤੁਰ ਕੇ ਆ ਰਹੀਆਂ ਨੇ, ਨੀਚੇ ਵੀ ਕਿੰਨੀਆਂ ਬਰਫ਼ਾਂ ਨੇ। ਦੇਖੋ ਸੰਗਤ ਹੁਣ ਫਟਾਫਟ ਨਿਕਲਣ ਦੀ ਕਰ ਰਹੀ ਹੈ, ਕਿਉਂਕਿ ਮੌਸਮ ਥੋੜ੍ਹਾ ਸੰਘਣਾ ਹੁੰਦਾ ਜਾਂਦਾ ਹੈ, ਬੱਦਲਵਾਈ ਹੋ ਰਹੀ ਹੈ। ਇਸ ਕਰਕੇ ਆਪਾਂ ਕਹਿੰਦੇ ਹਾਂ ਵੀ ਮੀਂਹ ਤੋਂ ਪਹਿਲਾਂ ਪਹਿਲਾਂ ਨਿਕਲ ਜਾਈਏ। ਦੇਖੋ ਤੁਸੀਂ ਆਲੇ ਦੁਆਲੇ ਦਾ ਦ੍ਰਿਸ਼। ਕੁਛ ਸੰਗਤ ਅਜੇ ਆ ਵੀ ਰਹੀ ਹੈ, ਉਹ ਮੇਰੇ ਖਿਆਲ 'ਚ 12 ਵਜੇ ਵਾਲੀ ਅਰਦਾਸ ਦੇ ਵਿੱਚ ਸ਼ਾਮਲ ਹੋਣਗੇ। ਆਹ ਦੇਖੋ ਜੀ, ਦੇਖੋ ਬੱਚੇ ਕਿਵੇਂ ਜਾ ਰਹੇ ਨੇ ਪੋਟਰ ਦੇ ਨਾਲ, ਕਿਉਂਕਿ ਤੁਰਨਾ ਥੋੜ੍ਹਾ ਜਿਹਾ ਔਖਾ, ਚੜ੍ਹਾਈ ਚੜ੍ਹਨੀ ਉਤਰਨੀ, ਪਰ ਹੁਣ ਖੁਸ਼ ਨੇ। ਇਹ ਨਵੇਂ ਯਾਤਰੀ ਵੀਰੇ ਜਿਹੜੇ ਲੇਟ ਹੋ ਗਏ, ਉਹ ਆ ਰਹੇ ਨੇ। ਤੁਸੀਂ ਬਰਫ਼ ਦਾ ਜਿਹੜਾ ਨਜ਼ਾਰਾ ਉਹ ਆਲੇ ਦੁਆਲੇ ਦੇਖੋ। ਦੇਖੋ ਤੁਸੀਂ ਕਿੰਨੀ ਸੰਗਤ ਜਾ ਰਹੀ ਹੈ ਤੇ ਅੱਗੇ ਬੱਦਲਵਾਈ ਕਰਕੇ ਦਿਖ ਵੀ ਨਹੀਂ ਰਿਹਾ, ਨਾ ਉੱਪਰ ਦਿਖਾਈ ਦੇ ਰਿਹਾ ਜਿੱਥੋਂ ਅਸੀਂ ਉਤਰ ਕੇ ਆਏ ਹਾਂ ਗੁਰਦੁਆਰਾ ਸਾਹਿਬ ਤੋਂ, ਨਾ ਨੀਚੇ ਦਿਖਾਈ ਦੇ ਰਿਹਾ। ਸਾਡੇ ਲਾਣੇਦਾਰ ਕਿੱਥੋਂ ਆਏ ਲਾਣੇਦਾਰ ਜੀ? ਪਾਣੀਪਤ ਤੋਂ ਆਏ ਨੇ। ਦੇਖੋ ਜਿੱਦੀ ਨੇ, ਕਹਿੰਦੇ ਤੁਰ ਕੇ ਹੀ ਜਾਣਾ। Very good. ਆਹ ਸਾਡੀ ਇੱਕ ਫੈਮਿਲੀ ਹੈ ਸੰਗਰੂਰ ਜ਼ਿਲ੍ਹੇ ਤੋਂ। ਪਿੰਡ ਕਿਹੜਾ ਜੀ? ਰੇਤਗੜ੍ਹ, ਭਵਾਨੀਗੜ੍ਹ ਦੇ ਨਾਲ ਏ। ਇਹ ਆਏ ਨੇ ਪਤੰਦਰ ਢੀ ਚੱਕ ਢੀ ਚੱਕ ਕਰਦੇ ਹੌਲੀ ਹੌਲੀ। ਵਾਹਿਗੁਰੂ ਜੀ ਕੀ ਫਤਿਹ। ਆ ਦੇਖੋ, ਬਸ ਹੁਣ ਤਾਂ ਨੇੜੇ ਆ ਗਏ। ਸਤਿ ਸ੍ਰੀ ਅਕਾਲ। ਵੈਰੀ ਗੁੱਡ। ਹੌਲੀ ਹੌਲੀ ਚੱਲਦੇ ਨੇ। ਲਓ ਜੀ, ਆ ਵੀ ਆਪਣੇ ਵੀਰੇ। ਮੀਂਹ ਆ ਗਿਆ ਸੀ ਰਾਹ 'ਚ? ਕਿੱਥੇ ਕੁ ਜੇ? ਖਾਸਾ ਹੋਇਆ ਸੀ।
ਦੇਖੋ ਜੀ, 12:30 ਵਜੇ ਤੱਕ ਪਹੁੰਚੇ ਨੇ। ਹੌਲੀ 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 ਆ ਰਹੇ ਨੇ ਵੀਰੇ ਹੁਣੀ। ਵਧੀਆ ਜੀ, ਵਧੀਆ। ਹੋਰ ਠੀਕ ਰਿਹਾ ਜੀ ਆਪਣਾ? ਠੀਕ ਰਿਹਾ ਜੀ? Very good. ਓ ਬਾਬਾ ਜੀ, ਤੁਹਾਡਾ ਤਾਂ ਕਿਧਰੇ ਹਿੱਲੇ ਨਹੀਂ ਸਕਦਾ, ਤੁਹਾਡਾ ਤਾਂ ਪਹਿਲਾਂ ਹੀ ਪਲੈਨਿੰਗ ਹੈ। ਦੋਸਤੋ, ਇਹ ਵਾਪਸੀ ਵੇਲੇ ਗਲੇਸ਼ੀਅਰ ਦਾ ਤੁਹਾਨੂੰ ਮੈਂ ਦ੍ਰਿਸ਼ ਫੇਰ ਦਿਖਾ ਰਿਹਾ ਇੱਕ ਵਾਰ। ਦੇਖੋ ਕਿੰਨੀ ਸੰਗਤ ਆ ਤੇ ਜਿਹੜਾ ਰਸਤਾ ਉਹ ਬੜਾ ਨੈਰੋ ਹੈ, ਇਸ ਕਰਕੇ ਇੱਥੇ ਭੀੜ ਹੋ ਜਾਂਦੀ ਹੈ। ਖੱਚਰਾਂ ਵਾਲੇ ਤਾਂ ਇੱਥੇ ਆਉਂਦੇ ਨਹੀਂ, ਪਰ ਜਿਹੜੇ ਟੋਕਰੀ ਚੱਕ ਕੇ ਲੈ ਜਾਂਦੇ ਨੇ ਬੰਦੇ ਨੂੰ, ਉਹ ਜ਼ਰੂਰ ਆਉਂਦੇ ਨੇ। ਦੇਖੋ ਤੁਸੀਂ ਕਿੰਨਾ ਸੋਹਣਾ ਦ੍ਰਿਸ਼ ਹੈ, ਬਰਫ਼ ਕਿੰਨੀ ਜ਼ਿਆਦਾ ਪਈ ਹੋਈ ਹੈ। ਇਹ ਸਾਰਾ ਬਰਫ਼ ਦਾ ਵਿਊ ਦਿਖਾ ਰਿਹਾ ਤੁਹਾਨੂੰ। ਹੁਣ ਬੱਦਲਵਾਈ ਵੀ ਹੋ ਗਈ, ਪ੍ਰੋਪਰ ਤਾਂ ਨਹੀਂ ਦਿਖਦਾ, ਪਰ ਜਿੰਨਾ ਕੁ ਜ਼ੋਰ ਲੱਗਦਾ ਅਸੀਂ ਲਾਉਂਦੇ ਹਾਂ। ਦੇਖੋ ਤੁਸੀਂ ਉੱਪਰੋਂ ਪਾਣੀ ਗਲੇਸ਼ੀਅਰ ਚੋਂ ਕਿੰਨੀ ਦੂਰ ਤੱਕ ਬਰਫ਼ ਹੀ ਬਰਫ਼ ਪਈ ਹੈ। ਕਿੰਨੀ ਕਿੰਨੀ ਬਰਫ਼ ਪਈ ਹੈ, ਉਹ ਤੁਸੀਂ ਬੰਦੇ ਦੀ ਹਾਈਟ ਦੇ ਨਾਲ ਕੰਪੈਰੀਜ਼ਨ ਕਰ ਸਕਦੇ ਹੋ। 6-6, 7-7 ਫੁੱਟ ਵੀ ਬਰਫ਼ ਪਈ ਹੋਈ ਹੈ। ਹੁਣ ਆਪਾਂ ਹਾਲਾਂਕਿ ਬਰਫ਼ ਦੇ ਉੱਪਰੋਂ ਦੀ ਲੰਘ ਰਹੇ ਹਾਂ, ਜਿਹੜਾ ਪੌੜੀਆਂ ਬਣੀਆਂ ਹੋਈਆਂ ਨੇ ਬਰਫ਼ ਦੇ ਉੱਤੇ। ਕਿਵੇਂ ਪੈਰ ਸਲਿੱਪ ਹੋ ਰਹੇ ਨੇ, ਡੰਡੇ ਦੇ ਸਹਾਰੇ ਖੜਨਾ ਪੈਂਦਾ। ਦੇਖੋ, ਬੰਦੇ ਨੂੰ ਫੜ ਫੜ ਕੇ, ਫੜ ਫੜ ਕੇ ਉਤਾਰਨਾ ਪੈਂਦਾ, ਸਲਿੱਪ ਹੋ ਰਹੇ ਨੇ। ਵੈਸੇ ਤਾਂ ਪੌੜੀਆਂ ਬਣੀਆਂ ਹੋਈਆਂ ਨੇ ਬਰਫ਼ ਦੀਆਂ, ਪਰ ਉਹ ਹੈ ਬੜਾ ਤਿਲਕਣਾ ਹਿਸਾਬ ਕਿਤਾਬ। ਲਓ ਜੀ, ਹੁਣ ਆਪਾਂ ਪਹੁੰਚ ਗਏ ਵਾਪਸੀ ਵੇਲੇ ਗਲੇਸ਼ੀਅਰ ਤੇ। ਇਹ ਗਲੇਸ਼ੀਅਰ ਸਾਰਿਆਂ ਨਾਲੋਂ ਵੱਡਾ ਰਸਤੇ ਦੇ ਵਿੱਚ ਇਹੀ ਗਲੇਸ਼ੀਅਰ ਹੈ, ਜਦੋਂ ਆਪਾਂ ਗੋਬਿੰਦ ਧਾਮ ਤੋਂ ਹੇਮਕੁੰਟ ਸਾਹਿਬ ਨੂੰ ਜਾਂਦੇ ਹਾਂ। ਇਸ ਗਲੇਸ਼ੀਅਰ ਦੇ ਉੱਪਰ ਸਿਰੇ ਤੋਂ ਲੈ ਕੇ ਆਪਣੀ ਯਾਤਰਾ ਦੇ ਐਂਡ ਤੱਕ ਬਰਫ਼ ਪਈ ਦਿਖਾਈ ਦਿੰਦੀ ਹੈ। ਜਦੋਂ ਆਪਾਂ ਚੜ੍ਹਦੇ ਹਾਂ ਸਵੇਰ ਸਵੇਰ, ਉਦੋਂ ਥੋੜ੍ਹਾ ਜਿਹਾ ਸਲਿੱਪਰੀ ਘੱਟ ਹੁੰਦਾ, ਇਸ ਕਰਕੇ ਚੜ੍ਹਨਾ ਥੋੜ੍ਹਾ ਜਿਹਾ ਫੇਰ ਵੀ ਠੀਕ ਰਹਿੰਦਾ। ਪਰ ਜਦੋਂ ਆਪਾਂ ਉਤਰਦੇ ਹਾਂ, ਤੁਸੀਂ ਫੇਰ ਦੇਖੋ ਕਿਆ ਹਾਲਾਤ ਨੇ, ਕਿਵੇਂ ਬੰਦੇ ਇੱਕ ਇੱਕ ਕਰਕੇ ਇੱਕ ਦੂਜੇ ਨੂੰ ਫੜ ਕੇ ਉਤਰ ਰਹੇ ਨੇ, ਕਿਉਂਕਿ ਤਿਲਕਣਾ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ ਤਿਲਕਣਾ ਹੈ। ਜਦੋਂ ਇੱਕ ਬੰਦਾ ਡਿੱਗਦਾ ਤਾਂ ਫਿਰ ਉਹ ਦੂਸਰਿਆਂ ਨੂੰ ਵੀ ਲੈ ਬਹਿੰਦਾ। ਇਸ ਕਰਕੇ ਥੋੜ੍ਹਾ ਜਿਹਾ ਸੋਟੀਆਂ ਦੇ ਸਹਾਰੇ, ਸਟਿਕਸ ਦੇ ਸਹਾਰੇ ਉਤਰਦੇ ਨੇ ਹੌਲੀ ਹੌਲੀ ਜਿਹੜੇ ਵੀ ਯਾਤਰੂ ਆਏ ਨੇ। ਬਾਕੀ ਸਮਾਨ ਵਾਲੇ, ਇਹ ਆਪਣੇ ਟੋਕਰੀਆਂ ਵਾਲੇ ਸਮਾਨ ਲਿਜਾ ਰਹੇ ਨੇ, ਇਹਨਾਂ ਨੂੰ ਥੋੜ੍ਹਾ ਜਿਹਾ ਹਿਸਾਬ ਹੈ। ਬਾਕੀ ਆਹ ਆ ਰਹੇ ਨੇ ਵੀਰੇ ਆਪਣੇ, ਇਹ ਬਿਲਕੁਲ ਗਲੇਸ਼ੀਅਰ ਦੇ ਨਾਲ ਪਹੁੰਚ ਗਏ।
7 ਫੁੱਟ ਪਲੱਸ ਦੀ ਇਹ ਨਾਗਣੀ ਹੈ। ਬਹੁਤ ਖਾਲਸਾਈ ਪੁਰਾਣਾ ਇਹ ਜਿਹੜਾ ਸ਼ਸਤਰ ਹੈ, ਜਿਹੜਾ ਆਪਣੇ ਇਤਿਹਾਸ ਦੇ ਵਿੱਚ ਯੂਜ਼ ਹੋਇਆ। ਜਿਵੇਂ ਜਦੋਂ ਹਾਥੀ ਨੂੰ ਮਾਰਿਆ ਸੀ, ਉਦੋਂ ਵੀ ਬਚਿੱਤਰ ਸਿੰਘ ਨੇ ਇਸੇ ਨਾਗਣੀ ਦਾ ਯੂਜ਼ ਕੀਤਾ ਸੀ। ਤੇ ਇਹ ਬਾਈ ਨੇ ਨਾਗਣੀ ਨਾਲ ਲਿਆਂਦੀ, ਅੱਜ ਆਪਾਂ ਨੂੰ ਜਾਣਕਾਰੀ ਦਿੱਤੀ ਹੈ ਤੇ ਦਿਖਾਈ ਹੈ। ਦੇਖੋ ਕਿੰਨੀ ਬਰਫ਼ ਪਈ ਹੈ, ਦੇਖੋ ਕਿੰਨੀ ਬਰਫ਼ ਪਈ ਹੈ ਪਿੱਛੇ। ਇੱਧਰ ਵੀ ਬੱਦਲਵਾਈ ਆਲੇ ਦੁਆਲੇ, ਬਿਲਕੁਲ ਜਿਹੜੀ ਵਿਜ਼ੀਬਿਲਿਟੀ ਹੈ ਉਹ ਲੋ ਹੋ ਗਈ। ਦੇਖੋ ਕਿੰਨਾ ਸੋਹਣਾ ਨਜ਼ਾਰਾ ਹੈ। ਚੱਲਦੇ ਹਾਂ ਹੁਣ ਆਪਾਂ ਅੱਗੇ, ਤੁਹਾਨੂੰ ਦਿਖਾਉਂਦੇ ਹਾਂ ਅੱਗੇ ਗਲੇਸ਼ੀਅਰ ਦਾ ਜਿਹੜਾ ਸੈਕੰਡ ਪਾਰਟ ਹੈ। ਠੀਕ ਆ, ਆ ਜਾਓ ਮਨਜੀਤ ਸਿਆਂ।
ਕਿਸ ਤਰ੍ਹਾਂ ਜੀ?
ਹਾਂਜੀ, ਆਹ ਸੰਗਤ ਆਈ ਹੈ।
ਬਹੁਤ ਵਧੀਆ ਯਾਤਰਾ ਹੋ ਰਹੀ ਹੈ ਜੀ।
ਇਹਨਾਂ ਦਾ ਲੋਕਲ ਸਟੇਟ ਹੈ ਉੱਤਰਾਖੰਡ।
ਆਪਾਂ ਉੱਤਰਾਖੰਡ ਨਾਨਕ ਮਾਤਾ ਸਾਹਿਬ ਤੋਂ ਆ ਜੀ। ਆਪਾਂ ਲਗਭਗ ਬਾਬੇ ਦੀ ਕਿਰਪਾ ਨਾਲ 10 11ਵੀਂ ਵਾਰ ਆ ਚੁੱਕੇ ਹਾਂ, ਵਿੱਚ ਗੈਪ ਪਾ ਪਾ ਕੇ, ਤੇ ਬਹੁਤ ਵਧੀਆ ਲੱਗ ਰਿਹਾ ਜੀ।
ਦੇਖੋ
ਐਤਕੀ ਤਾਂ ਮੌਸਮ ਬਹੁਤ ਵਧੀਆ ਆ, ਬਾਕੀ ਜਿਹਨੇ ਸੰਗਤ ਨੇ ਆਉਣਾ ਆ ਸਕਦੇ ਆ।
ਤੇ ਬਰਫ਼ ਵੀ ਥੋੜੀ ਇਸ ਵਾਰ ਘੱਟ ਹੈ, ਹਨਾ?
ਬਰਫ਼ ਘੱਟ ਆ ਜੀ, ਠੰਡ ਘੱਟ ਆ ਜੀ ਇਸ ਵਾਰ।
ਠੰਡ ਵੀ ਘੱਟ ਹੈ। ਬਾਕੀ ਕੋਈ ਅੱਜ ਪਹਿਲਾ ਦਿਨ ਹੈ, ਮੌਸਮ ਨੇ ਵੀ ਜ਼ਿਆਦਾ ਕੋਈ ਧੋਖਾ ਨਹੀਂ ਦਿੱਤਾ, ਥੋੜੇ ਮੋਟੀਆਂ ਕਣੀਆਂ ਜਿਹੀਆਂ ਪਈਆਂ ਨੇ।
ਠੰਡ ਬਹੁਤ ਆ, ਧੋਖਾ ਨਹੀਂ ਦਿੱਤਾ। ਬਾਕੀ ਸੰਗਤ ਬਹੁਤ ਆ, ਸੰਗਤ ਦਾ ਹੜ੍ਹ ਬਹੁਤ ਆ।
ਸੰਗਤ ਪਿਛਲੇ ਸਾਲ ਨਾਲੋਂ ਘੱਟ ਹੈ, ਕਿਉਂਕਿ ਪਿਛਲੇ ਸਾਲ ਸੰਗਤ ਜਦੋਂ ਆਪਾਂ ਆਏ ਸੀਗੇ ਤਾਂ ਧਾਮ ਤੇ ਸੰਗਤ 5 ਤੋਂ 6 ਹਜ਼ਾਰ ਸੰਗਤ ਆਈ ਸੀ।
ਹਾਂਜੀ,
ਇਸ ਵਾਰ 3 3.5 ਹਜ਼ਾਰ ਸੰਗਤ ਰਹਿ ਗਈ।
ਠੀਕ ਹੈ ਜੀ।
ਹਾਂਜੀ ਹਾਂ, ਇਹ ਆਪਣੇ ਕੋਲ ਡਾਟਾ ਹੈ ਲੇਟੈਸਟ। ਹੁਣ ਆਪਾਂ ਦੇਖੋ ਗਲੇਸ਼ੀਅਰ ਦੇ ਉੱਪਰ ਤੁਰਦੇ ਜਾ ਰਹੇ ਹਾਂ, ਤਾਂ ਹੀ ਮੈਂ ਇੱਕ ਵਾਰ ਨੀਚੇ ਝਾਕਦਾ, ਇੱਕ ਵਾਰ ਉੱਪਰ, ਤਿਲਕਣਾ ਬਹੁਤ ਜ਼ਿਆਦੇ। ਦੇਖੋ ਆਪਣੇ ਨਾਨਕ ਮੱਤੇ ਵਾਲੇ ਵੀਰ, ਬੋਲੇ ਸੋ ਨਿਹਾਲ। ਦੇਖੋ ਜੀ ਸੰਗਤ ਹੇਮਕੁੰਟ ਸਾਹਿਬ ਉੱਪਰੋਂ ਗੁਰਦੁਆਰਾ ਸਾਹਿਬ 'ਚ ਉਤਰ ਕੇ ਆ ਰਹੀ ਹੈ, ਕਿਉਂਕਿ ਉੱਥੇ ਵਾਰ-ਵਾਰ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਵੀ ਜਿਹਨੇ ਵੀ ਮੱਥਾ ਟੇਕ ਲਿਆ ਉਹ ਜਾ ਸਕਦੇ ਨੇ, ਕਿਉਂਕਿ ਮੌਸਮ ਬਹੁਤ ਫਲਕਚੁਏਟ ਕਰ ਰਿਹਾ, ਕਦੇ ਸਾਫ਼ ਹੁੰਦਾ ਤੇ ਕਦੇ ਬੱਦਲਵਾਈ। ਜਿਵੇਂ ਪਹਿਲਾਂ ਜਿੱਥੇ ਆਪਾਂ ਖੜ੍ਹੇ ਹਾਂ ਇੱਥੇ ਬਹੁਤ ਜ਼ਿਆਦਾ ਬੱਦਲ ਸੀਗਾ, ਉੱਪਰ ਵੀ ਬੱਦਲ ਸੀ, ਹੁਣ ਬੱਦਲ ਛੱਟ ਗਿਆ। ਦੇਖੋ ਤੁਸੀਂ ਗਲੇਸ਼ੀਅਰ, ਇਹ ਆਪਣੇ ਨਾਲ ਨਾਲ ਐਵੇਂ ਹੀ ਚੱਲੂਗਾ ਸਿਰੇ ਤੱਕ। ਤੇ ਨਾਲ ਇਹ ਸ਼ਾਪਸ ਬਣੀਆਂ ਨੇ ਜਿਹੜੀਆਂ, ਇਹ ਆਉਂਦੇ ਜਾਂਦੇ ਯਾਤਰੀਆਂ ਲਈ ਰਿਫਰੈਸ਼ਮੈਂਟ ਦਾ ਸਾਧਨ ਨੇ, ਕਿਉਂਕਿ ਯਾਤਰੀ ਨਾਲੇ ਤਾਂ ਇੱਥੇ ਬੈਠ ਕੇ ਥੋੜ੍ਹਾ ਆਰਾਮ ਕਰ ਲੈਂਦੇ ਨੇ, ਨਾਲੇ ਕੁਝ ਖਾ ਪੀ ਲੈਂਦੇ ਨੇ, ਫੇਰ ਦੁਬਾਰਾ ਚਾਰਜ ਹੋ ਕੇ ਫੇਰ ਅੱਗੇ ਯਾਤਰਾ ਕਰਦੇ ਨੇ। ਤੇ ਮੌਸਮ ਵੀ ਤੁਸੀਂ ਆਲੇ ਦੁਆਲਾ ਦੇਖੋ ਥੋੜ੍ਹਾ ਜਿਹਾ ਖਰਾਬ ਹੋ ਗਿਆ। ਤੇ ਜਿਹੜੇ ਨੌਜਵਾਨ ਵੀਰ ਨੇ ਕਈ ਤਾਂ ਉਹ ਵੀ ਘੋੜਿਆਂ ਦੀ ਸਪੋਰਟ ਯਾਤਰਾ ਕਰਨ ਲਈ, ਪਰ ਸਾਡੇ ਕੋਲ ਇੱਕ ਅੱਜ ਇਹੋ ਜਿਹੇ ਬਜ਼ੁਰਗ ਨੇ ਫਤਿਹਗੜ੍ਹ ਸਾਹਿਬ ਦੇ ਨਾਲ ਹੰਸਾਲੀ ਸਾਹਿਬ ਹੈ ਉਸ ਨਗਰ ਦਾ ਨਾਮ ਵੀ, ਕਿਉਂਕਿ ਉੱਥੇ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਹੋਏ ਨੇ। ਉਸ ਨਗਰ ਤੋਂ ਸਾਨੂੰ ਇਹ ਬਜ਼ੁਰਗ ਮਿਲੇ ਨੇ, ਉਹ ਵੀ ਯਾਤਰਾ ਕਰਨ ਆਏ ਨੇ ਤੇ ਇਹਨਾਂ ਦੀ ਉਮਰ 82 83 ਸਾਲ ਹੈ ਜੀ, 84 ਸਾਲ। ਦੇਖੋ ਇਹ ਬਜ਼ੁਰਗ ਆਏ ਨੇ ਹੰਸਾਲੀ ਸਾਹਿਬ ਤੋਂ। ਦੇਖੋ ਕਿੰਨਾ ਈਜ਼ੀਲੀ ਇਹਨਾਂ ਨੇ ਯਾਤਰਾ ਕੀਤੀ ਹੈ। ਦੇਖੋ ਜਿਹੜੇ ਨੌਜਵਾਨ ਨੇ ਉਹ ਹਾਲਾਂਕਿ ਘੋੜਿਆਂ ਦੀ ਸਪੋਰਟ ਜਾਂ ਕਾਂਡੀਆਂ ਦੀ ਸਪੋਰਟ ਭਾਲਦੇ ਨੇ। ਦੇਖੋ ਇਹ ਉੱਪਰੋਂ ਉਤਰ ਰਹੇ ਨੇ ਯਾਤਰੀ, ਕਿਉਂਕਿ ਮੌਸਮ ਖਰਾਬ ਹੋ ਰਿਹਾ। ਅੰਮ੍ਰਿਤਸਰ ਏਰੀਏ ਦੇ ਲੋਕ ਨੇ ਜੀ। ਦੇਖੋ ਸਾਰਾ ਪੰਜਾਬ ਇੱਥੇ ਦੇਖਣ ਨੂੰ ਮਿਲਦਾ ਆਪਾਂ ਨੂੰ ਇਸ ਯਾਤਰਾ ਦੇ ਦੌਰਾਨ, ਕਿਉਂਕਿ ਇਸ ਯਾਤਰਾ ਦੇ ਦੌਰਾਨ ਮਾਝਾ, ਮਾਲਵਾ, ਦੁਆਬਾ ਉਹਨੂੰ ਛੱਡੋ ਤੁਸੀਂ, ਹੋਰ ਸਟੇਟਾਂ ਦੇ ਪੰਜਾਬੀ ਵੀ ਇੱਥੇ ਆਉਂਦੇ ਨੇ। ਇਸ ਕਰਕੇ ਪੰਜਾਬੀਆਂ ਦਾ ਬਹੁਤ ਵੱਡਾ ਮਤਲਬ ਮਿਲਾਪ ਹੁੰਦਾ ਇੱਥੇ ਹੋਰ ਅਲੱਗ-ਅਲੱਗ ਏਰੀਆ ਦਾ।
ਸਾਰੇ ਚੈਨਲ ਨੂੰ ਦੇਖਣ ਵਾਲਿਆਂ ਨੂੰ, ਮੇਰੇ ਵੀਰਾਂ ਨੂੰ, ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅਸੀਂ ਅੱਜ 25 ਮਈ 2025 ਨੂੰ ਜਿਹੜਾ ਆਪਣਾ ਹੇਮਕੁੰਟ ਸਾਹਿਬ ਦਰਬਾਰ ਖੁੱਲ੍ਹਿਆ, ਅਸੀਂ ਉੱਥੇ ਸਾਰੀ ਸੰਗਤ ਦੇ ਨਾਲ ਦਰਸ਼ਨ ਕਰਕੇ ਆ ਰਹੇ ਹਾਂ। ਅਸੀਂ ਇਹ ਆਸ ਕਰਦੇ ਹਾਂ ਵੀ ਭਾਈ ਆਓ, ਦਰਸ਼ਨ ਮੇਲੇ ਕਰੋ। ਇੱਕ ਤਾਂ ਤੁਹਾਡੀ ਦੇਖੋ ਜੀ ਇੰਜੋਇਮੈਂਟ ਹੋ ਜਾਂਦੀ ਪਹਾੜਾਂ ਦੇ ਵਿੱਚ, ਦੂਜਾ ਗੁਰੂ ਮਹਾਰਾਜ ਨੂੰ ਨਮਸਤਕ ਹੋ ਜਾਂਦੇ ਆ। ਅਸੀਂ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਤੋਂ ਆਏ ਹਾਂ, ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਨੇ ਸਿੱਖੀ ਦਾ ਪ੍ਰਚਾਰ ਕੀਤਾ। ਜਿੱਥੇ ਜੇ ਆਪਾਂ ਦੇਖਿਆ ਜਾਵੇ ਸੁਲਤਾਨਪੁਰ ਲੋਧੀ ਇੱਕ ਇਹੋ ਜਿਹਾ ਸ਼ਹਿਰ ਆ ਜਿੱਥੇ ਬਾਣੀ ਦੀ ਰਚਨਾ ਹੋਈ, ਸੰਗੀਤ ਦੀ ਰਚਨਾ ਹੋਈ, ਕਿਰਤ ਕਰਨੀ ਦੱਸੀ, ਤੇਰਾ ਤੇਰਾ ਤੋਲਿਆ। ਐਡਾ ਵੱਡਾ ਇਤਿਹਾਸ ਸੁਲਤਾਨਪੁਰ ਲੋਧੀ ਦਾ। ਸੱਚੇ ਪਾਤਸ਼ਾਹ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ। ਇਸ ਕਰਕੇ ਅਸੀਂ ਤੇ ਇਹੀ ਤੁਹਾਨੂੰ ਕਵਾਂਗੇ, ਆਓ ਸੇਫਲੀ ਦਰਸ਼ਨ ਕਰਕੇ ਜਾਓ। ਸੱਚੇ ਪਾਤਸ਼ਾਹ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ, ਆਹ ਦੇਖੋ ਸੰਗਤ ਜੀ, ਆਪਣੇ ਬੰਦੇ ਦੇਖੋ ਕਿਵੇਂ ਮੈਗੀ ਨੂੰ ਚਿੰਬੜੇ ਨੇ। ਪੰਜਾਬੀਆਂ ਨੇ ਮੈਗੀ ਨੂੰ ਇੱਥੇ ਆ ਕੇ ਮਸ਼ਹੂਰ ਕਰਤਾ। ਠੰਡ 'ਚ ਖੈਰ ਕੰਮ ਆਉਂਦੀ ਹੈ। ਹਾਂਜੀ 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 ਹਾਂਜੀ, ਧੰਨਵਾਦ, ਧੰਨਵਾਦ ਤੁਹਾਡਾ, ਤੁਸੀਂ ਯਾਦ ਰੱਖਿਆ। ਦੇਖੋ ਇੱਥੇ ਜਿਹੜੇ ਟੂਰਿਸਟ ਨੇ, ਯਾਤਰੀ ਨੇ, ਉਹ ਥੋੜਾ ਮੋਟਾ ਆਰਾਮ ਕਰਦੇ ਨੇ, ਕੁਝ ਖਾਣਾ ਪੀਣਾ ਲੈਂਦੇ ਨੇ। ਬਾਕੀ ਤੁਹਾਨੂੰ ਦਿਖਾਉਂਦੇ ਆ ਕਿਵੇਂ ਬਣਾਉਂਦੇ ਨੇ ਪਰੌਂਠੇ ਇਹ ਪਾ ਕੇ ਆਲੂ ਵਿੱਚ ਪਿਆਜ਼ ਮਿਕਸ।
ਪੂਰੇ ਟੌਪ ਦੇ।
ਆਹ ਦੇਖੋ। तो भैया कितने का है पराठा? 100 रुपए का। हाँ, साथ में क्या देते हो? मक्खन, बटर नहीं देते? ਓਕੇ। ਜਿਨ੍ਹਾਂ ਨੂੰ ਥੋੜੀ ਮੋਟੀ ਦਿੱਕਤ ਹੈ ਖੁਦ ਤੁਰਨ 'ਚ ਜਾਂ ਘੋੜਿਆਂ ਤੇ, ਉਹ ਫਿਰ ਇਹ ਤਰੀਕਾ ਅਪਣਾਉਂਦੇ ਨੇ। ਦੇਖੋ ਤੁਸੀਂ, ਹਰੇਕ ਤਰ੍ਹਾਂ ਦੀ ਸੰਗਤ ਆਉਂਦੀ ਹੈ।
ਬਹੁਤ ਕਠਿਨ ਆ ਯਾਤਰਾ ਵੈਸੇ। ਦੋਸਤੋ, ਹੁਣ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਝਰਨਾ, ਜਿਹੜਾ ਜਾਂਦੇ ਹੋਏ ਵੀ ਦਿਖਾਇਆ ਸੀ ਤੁਹਾਨੂੰ। ਜਾਂਦੇ ਹੋਏ ਥੋੜ੍ਹਾ ਜਿਹਾ ਮੌਸਮ ਜਾਂ ਕਹਿ ਲਓ ਦਿਨ ਚੜ੍ਹਿਆ ਨਹੀਂ ਸੀ ਅਜੇ, ਹਨੇਰਾ ਸੀ, ਇਸ ਕਰਕੇ ਮੈਂ ਤੁਹਾਨੂੰ ਹੁਣ ਦਿਖਾ ਰਿਹਾ। ਪਿੱਛੇ ਦੇਖੋ ਕਿੱਡਾ ਵੱਡਾ ਗਲੇਸ਼ੀਅਰ ਬਣਿਆ ਹੋਇਆ। ਇਹ ਗਲੇਸ਼ੀਅਰ ਇੱਥੋਂ ਸਟਾਰਟ ਹੋ ਕੇ ਗੋਬਿੰਦ ਧਾਮ ਤੱਕ ਹੈ। ਹਾਂਜੀ ਦੋਸਤੋ, ਹੁਣ ਅਸੀਂ ਹੇਮਕੁੰਟ ਸਾਹਿਬ ਦੀ ਯਾਤਰਾ ਕਰਕੇ ਨੀਚੇ ਉਤਰੇ ਗੋਬਿੰਦ ਧਾਮ। ਇਹ ਨੇੜੇ ਜਿੱਥੇ ਅਸੀਂ ਉਤਰੇ ਹਾਂ, ਘੋੜਿਆਂ ਦੇ ਸਟੈਂਡ ਨੇ ਇਹ, ਠੀਕ ਹੈ। ਇੱਥੋਂ ਹੀ ਘੋੜੇ ਕਰਕੇ ਉੱਪਰ ਜਾਂ ਨੀਚੇ ਜਾਣ ਲਈ ਮਿਲਦੇ ਨੇ। ਤੁਸੀਂ ਦੇਖੋ, ਹੁਣ ਤੁਹਾਨੂੰ ਗੁਰਦੁਆਰਾ ਸਾਹਿਬ ਵੀ ਦਿਖਾਉਂਦੇ ਹਾਂ ਅਸੀਂ ਇੱਧਰਲੀ ਸਾਈਡ। ਆਹ ਦੇਖੋ, ਆਹ ਪਿਛਲੇ ਪਾਸੇ ਮੇਰੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈ। ਦੇਖੋ ਜੀ, ਹੁਣ ਸਮਾਂ ਕਿੰਨਾ ਹੋਇਆ? 2:45 ਵਜੇ ਉਤਰੇ ਹਾਂ ਜੀ ਅਸੀਂ। 3 ਘੰਟੇ ਸਾਨੂੰ ਇੱਥੋਂ ਲੱਗ ਗਏ।